ਜਿਹੜੀ ਭਾਰਤ ਨੂੰ ਇੱਕ ਏਡ ਦਿੱਤੀ ਜਾਂਦੀ ਸੀ ਵੋਟਰ ਟਰਨਆਊਟ ਨੂੰ ਵਧਾਉਣ ਦੇ ਕਰਕੇ, ਉਹ ਏਡ ਦੇਣ ਤੋਂ ਵੀ ਜਿਹੜਾ ਉਹਨਾਂ ਨੇ ਕਿਹਾ ਕਿ ਹੁਣ ਭਾਰਤ ਨੂੰ ਇਸ ਚੀਜ਼ ਦੀ ਜਿਹੜੀ ਹੈ ਲੋੜ ਨਹੀਂ ਹੈਗੀ ਕਿ ਭਾਰਤ ਦੇ ਕੋਲ ਆਪਣੇ ਬਹੁਤ ਸਾਰੀ ਜਿਹੜੀ ਉਹਨਾਂ ਦੀ ਇਕੋਨਮੀ ਹੈ ਉਹ ਸਟਰੋਂਗ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਦੂਜੇ ਬੰਨੇ ਇਸ ਚੀਜ਼ ਨੂੰ ਲੈ ਕੇ ਭਾਰਤ 'ਚ ਭਾਰਤ ਦੇ ਇੱਕ ਹਿੱਸੇ 'ਚ ਵੱਖਰੀ ਕਿਸਮ ਦੀ ਚਰਚਾ ਹੋ ਰਹੀ ਹੈ, ਕੀ ਕੀ ਹੈ ਉਹ ਚਰਚਾ?
ਡੋਨਾਲਡ Trump ਕਹਿੰਦਾ ਵੀ ਅਸੀਂ ਨਹੀਂ ਪੈਸੇ ਦੇਣੇ, ਭਾਰਤ ਇੱਕ ਅਮੀਰ ਕੰਟਰੀ ਹੈਗਾ।
ਹੂੰ
ਉਹ ਤੋਂ ਬਾਅਦ ਵਿਰੋਧੀ ਧਿਰਾਂ ਨੇ ਇਹ ਗੱਲ ਚੁੱਕੀ ਆ ਵੀ ਜਿਹੜਾ ਅਮਰੀਕਾ ਤੋਂ ਪੈਸਾ ਆਇਆ, ਤੁਸੀਂ ਤੁਸੀਂ ਦੇਖੋ ਵੀ ਲੋਕ ਸਭਾ ਚੋਣਾਂ ਵਿੱਚ ਜਿਸ ਦਿਨ ਵੋਟਾਂ ਪੈਂਦੀਆਂ ਸੀ ਉਸ ਦਿਨ ਦੱਸਦੇ ਸੀਗੇ ਵੀ ਪਚਵੰਜਾ ਪਰਸੈਂਟ VOTING ਹੋਈ ਆ, ਪਰ ਉਹ ਤੋਂ ਤਿੰਨ ਚਾਰ ਦਿਨਾਂ ਬਾਅਦ ਕਹਿੰਦੇ ਸੀ ਨਹੀਂ ਜੀ ਚੌਂਹਠ ਪਰਸੈਂਟ ਹੋਈ ਆ।
ਹੂੰ ਹੂੰ ਹੂੰ
ਆਹ ਪੈਸੇ ਲੈ ਕੇ ਜਿਹੜੀ ਵੋਟਰ ਟਰਨਆਊਟ, it means ਪਾਰਟੀਆਂ ਕਹਿ ਰਹੀਆਂ ਵੀ ਤੁਸੀਂ ਬੋਗਸ ਵੋਟਰ ਟਰਨਆਊਟ ਦੱਸੀ ਆ, ਹਨਾ।
ਹੂੰ ਹੂੰ ਹੂੰ
ਐਕਚੁਅਲੀ VOTING ਪਚਵੰਜਾ ਪਰਸੈਂਟ ਹੀ ਹੋਈ ਆ।
ਜੀ ਜੀ
ਤੁਸੀਂ ਜਿਹੜਾ ਅਮਰੀਕਾ ਤੋਂ ਪੈਸਾ ਆਇਆ ਉਹਦੀ ਵਰਤੋਂ ਦਿਖਾਉਣ ਲਈ ਇੱਕ ਤਾਂ ਉਹ ਜਿਹੜੀ ਅੱਠ ਨੌ ਪਰਸੈਂਟ ਵਧੀ ਆ ਉਹ ਸਾਰੀ ਭਾਜਪਾ ਦੇ ਖਾਤੇ 'ਚ ਗਈ ਆ।
ਹੂੰ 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 ਹੂੰ
ਭਾਜਪਾ ਦੀਆਂ ਸੀਟਾਂ ਵਧੀਆਂ ਨੇ। ਉੱਤਰ ਪ੍ਰਦੇਸ਼ 'ਚ ਆਪਾਂ ਦੱਸਿਆ ਵੀ ਸੋਲਾਂ ਸੀਟਾਂ ਤੇ ਮਾਰਜਨ ਦਾ ਫਰਕ ਰਿਹਾ ਹੈਗਾ ਜਿਹੜਾ, ਸੋ ਵੋਟਰ ਟਰਨਆਊਟ ਵਧਾਈ ਗਈ ਆ ਅਮਰੀਕਾ ਤੋਂ ਪੈਸੇ ਲੈ ਕੇ Modi ਦੇ ਹੱਕ ਵਿੱਚ ਜਿਹੜੀ ਵੋਟਾਂ ਜਿਹੜੀਆਂ ਪਵਾਈਆਂ ਗਈਆਂ ਨੇ।
ਹੂੰ ਹੂੰ ਹੂੰ
ਹੁਣ ਤੁਸੀਂ ਦੇਖੋ ਮਹਾਰਾਸ਼ਟਰ ਵਿੱਚ ਇਲੈਕਸ਼ਨਾਂ ਹੋਈਆਂ ਨੇ, ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਵਿਧਾਨ ਸਭਾ ਦੀਆਂ ਚੋਣਾਂ ਤੱਕ ਰਾਹੁਲ ਗਾਂਧੀ ਦੋਸ਼ ਲਾਉਂਦੇ ਆ ਚਾਲੀ ਲੱਖ ਨਵੇਂ ਵੋਟਰ ਰਜਿਸਟਰ ਹੋਏ ਆ।
ਹੂੰ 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 ਹੂੰ
ਚਾਲੀ ਲੱਖ ਨਵੀਆਂ ਵੋਟਾਂ ਜੂਨ ਤੋਂ ਬਾਅਦ ਸਤੰਬਰ ਅਕਤੂਬਰ ਤੱਕ ਰਜਿਸਟਰ ਹੋਈਆਂ। ਉਹ ਬੰਦੇ ਉਹ ਕਿੱਥੋਂ ਆ ਗਏ ਬੰਦਾ?
ਮਤਲਬ ਇੰਨੀ ਵੱਡੇ ਪੱਧਰ ਤੇ ਅਮਰੀਕਾ ਦੇ ਡਿਪਲੋਮੈਟਸ ਹੁੰਦੇ ਆ, ਰਸ਼ੀਆ ਦੇ ਹੁੰਦੇ ਆ, ਔਰ ਜੰਗ ਜਿਹਨੇ ਖਤਮ ਕਰਨੀ ਹੈ ਯੂਕਰੇਨ ਦਾ, ਉਹਨਾਂ ਦਾ ਕੋਈ ਡਿਪਲੋਮੈਟਸ ਨਹੀਂ ਹੁੰਦਾ। ਇਸ ਚੀਜ਼ ਨੂੰ ਲੈ ਕੇ ਜਾਂ ਜਿਸ ਤਰੀਕੇ ਦੀ ਨੀਤੀ, ਜਿਸ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਰੂਸ ਪੱਖੀ ਜਿਹੜੇ ਫੈਸਲੇ ਅਮਰੀਕਾ ਦੇ ਵੱਲੋਂ ਹਾਮੀ ਭਰਨੀ, ਕਾਫੀ ਖਿੱਚੋਤਾਣ ਦੀ ਜਿਹੜੀ ਬਣਦੀ ਜਾ ਰਹੀ ਹੈ।
ਜੰਗ ਤਾਂ ਲੱਗੀ ਹੋਈ ਆ ਰੂਸ ਤੇ ਯੂਕਰੇਨ 'ਚ, ਰੂਸ ਨਾਲ ਗੱਲ ਕਰ ਲਈ, ਯੂਕਰੇਨ ਨਾਲ ਗੱਲ ਹੀ ਨਹੀਂ ਕਰ ਰਹੇ।
ਹੂੰ ਹੂੰ ਹੂੰ
ਉਹ ਤੋਂ ਬਾਅਦ ਅਮਰੀਕਾ ਸਪੋਰਟ ਕਰ ਰਿਹਾ ਤੇ ਯੂਰਪ ਸਪੋਰਟ ਕਰ ਰਿਹਾ, ਅਮਰੀਕਾ ਗੱਲ ਕਰ ਰਿਹਾ, ਯੂਰਪ ਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਹੈ ਨਾ।
ਹੂੰ ਯੂਰਪ ਪਾਸੇ ਆ ਜੀ।
ਸੋ ਇਹ ਵਨ ਸਾਈਡਡ ਜਿਹੜੀ ਹੈਗੀ ਆ ਗੱਲਬਾਤ ਆ ਰਹੀ ਆ, ਉਹਦੇ ਵਿੱਚ ਅਮਰੀਕਾ ਦੇ ਜਿਹੜੇ ਡਿਪਲੋਮੈਟਸ ਆ ਜਿਹੜੇ ਸਾਬਕਾ ਉਹ ਵੀ ਬੋਲ ਰਹੇ ਹੈਗੇ ਆ ਵੀ ਇਹ ਸਿਰਫ ਤੇ ਸਿਰਫ ਰੂਸ ਨੂੰ ਪਲੀਜ਼ ਕਰਨ ਲਈ ਜਾਂ ਰੂਸ ਦੀ ਵਾਹ-ਵਾਹ ਕਰਨ ਲਈ ਇਹ ਜੰਗ ਦਿੱਤੀ ਜਿਹੜੀ ਹੈਗੀ ਆ, ਮੀਟਿੰਗ ਹੋ ਰਹੀ ਹੈਗੀ ਆ।
ਹੂੰ ਹੂੰ
ਰੂਸ ਦੇ ਹਮਲੇ ਤੋਂ ਯੂਰਪ ਨੇ ਕਿੱਦਾਂ ਬਚਣਾ?
ਜੀ
ਸੋ ਬਰਤਾਨੀਆ ਹੈਗਾ ਜਿਹੜਾ ਆਪਣੇ ਟਰੂਪਸ ਆ ਉੱਥੇ ਫੌਜਾਂ ਜਿਹੜੀਆਂ ਯੂਕਰੇਨ ਵਿੱਚ ਬਿਠਾ ਰਿਹਾ ਲਿਜਾ ਕੇ, ਬਾਕੀ ਦਾ ਯੂਰਪ ਆ ਏਅਰ ਡਿਫੈਂਸ ਸਿਸਟਮ ਤੇ ਕਾਰਵਾਈਆਂ ਕਰੂਗਾ।
ਹੂੰ ਜੀ
ਜਿਹੜੇ ਯੂਰਪ ਜਿਹੜੇ ਯੂਕੇ ਦੇ ਫੌਜੀ ਆ ਉਹ ਧਰਤੀ ਤੇ ਲੜਨਗੇ, ਬਾਕੀ ਯੂਰਪ ਦੀਆਂ ਫੌਜਾਂ ਜਿਹੜਾ ਯੂਕਰੇਨ ਦਾ ਹਵਾਈ ਤੌਰ ਤੇ ਵੀ ਰਸ਼ੀਆ ਜਿਹੜਾ ਹੈਗਾ ਉਹਦੇ ਤੇ ਅਟੈਕ ਨਾ ਕਰੇ।
ਹੂੰ ਹੂੰ
ਸੋ ਇੱਕ ਨਵੀਂ ਕਿਸਮ ਦੀ ਰਾਜਨੀਤੀ ਅਮਰਜ ਹੋ ਰਹੀ ਆ। ਅੱਸੀ ਸਾਲਾਂ ਬਾਅਦ ਇਹ ਹੋਣ ਜਾ ਰਿਹਾ ਹੈ ਵੀ ਅਮਰੀਕਾ ਤੇ ਯੂਰਪ ਦਾ ਜਿਹੜਾ ਅਲਾਇੰਸ ਆ ਉਹ ਟੁੱਟਣ ਜਾ ਰਿਹਾ ਹੈਗਾ।
ਗੱਲਬਾਤ ਹੁਣ ਆਪਾਂ ਕਰ ਲੈਂਦੇ ਹਾਂ ਕਿ ਅਮਰੀਕਾ ਦੀ ਅਮਰੀਕਾ ਦੇ ਵੱਲੋਂ ਵੱਖ-ਵੱਖ ਮੁਲਕਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਏਡ ਵੱਖ-ਵੱਖ ਮਸਲੇ ਦੇ ਲਈ ਦਿੱਤੀਆਂ ਜਾਂਦੀਆਂ ਨੇ, ਔਰ ਪਿਛਲੇ ਦਿਨੀ ਜਿੱਦਾਂ ਆਪਾਂ ਦੇਖਿਆ ਕਿ ਡੋਨਲਡ Trump ਦੇ ਵੱਲੋਂ ਪਹਿਲਾਂ ਡਬਲਿਊ ਐਚ ਓ ਦਾ ਮਸਲਾ ਹੋਵੇ ਕਿ ਉਸ ਤੋਂ ਬਾਹਰ ਆਉਣਾ, ਜਾਂ ਹੋਰ ਵੀ ਇਦਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਜਿੱਥੇ ਆਪਾਂ ਕਹਿ ਲਈਏ ਕਿ ਖਰਚਾ ਹੁੰਦਾ ਸੀ ਉਹ ਚੀਜ਼ਾਂ ਤੋਂ ਬਾਹਰ ਆਉਣਾ, ਉਸ ਦੇ ਨਾਲ ਨਾਲ ਉਸਨੇ ਹੁਣ ਜਿਹੜੀ ਭਾਰਤ ਨੂੰ ਇੱਕ ਏਡ ਦਿੱਤੀ ਜਾਂਦੀ ਸੀ ਵੋਟਰ ਟਰਨਆਊਟ ਨੂੰ ਵਧਾਉਣ ਦੇ ਕਰਕੇ, ਉਹ ਏਡ ਦੇਣ ਤੋਂ ਵੀ ਜਿਹੜਾ ਉਹਨਾਂ ਨੇ ਕਿਹਾ ਕਿ ਹੁਣ ਭਾਰਤ ਨੂੰ ਇਸ ਚੀਜ਼ ਦੀ ਜਿਹੜੀ ਹੈ ਲੋੜ ਨਹੀਂ ਹੈਗੀ ਕਿ ਭਾਰਤ ਦੇ ਕੋਲ ਆਪਣੇ ਬਹੁਤ ਸਾਰੀ ਜਿਹੜੀ ਉਹਨਾਂ ਦੀ ਇਕੋਨਮੀ ਹੈ ਉਹ ਸਟਰੋਂਗ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਦੂਜੇ ਬੰਨੇ ਇਸ ਚੀਜ਼ ਨੂੰ ਲੈ ਕੇ ਭਾਰਤ 'ਚ ਭਾਰਤ ਦੇ ਇੱਕ ਹਿੱਸੇ 'ਚ ਵੱਖਰੀ ਕਿਸਮ ਦੀ ਚਰਚਾ ਹੋ ਰਹੀ ਹੈ, ਕੀ ਕੀ ਹੈ ਉਹ ਚਰਚਾ?
ਹਾਂਜੀ ਹਾਂਜੀ, ਜੋ ਯੂ ਐਸ ਏਡ ਨੇ ਦੱਸਿਆ ਵੀ ਪਿਛਲੇ ਸਾਲਾਂ ਦੌਰਾਨ ਬਹੁਤ ਸਾਰੇ ਪੈਸੇ ਭਾਰਤ ਸਰਕਾਰ ਨੂੰ ਦਿੱਤੇ ਨੇ ਤਾਂ ਕਿ ਲੋਕ ਵੱਧ ਵੋਟਾਂ ਪਾਉਣ ਜਾਂ ਵੋਟਰ ਟਰਨ ਆਊਟ ਜਿਹੜੀ ਵਧਾਈ ਜਾਵੇ।
ਹੂੰ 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 ਵਧਾਈ ਜਾਵੇ ਜੀ।
ਸੋ ਹੁਣ ਡੋਨਲਡ Trump ਕਹਿੰਦਾ ਵੀ ਅਸੀਂ ਨਹੀਂ ਪੈਸੇ ਦੇਣੇ, ਭਾਰਤ ਇੱਕ ਅਮੀਰ ਕੰਟਰੀ ਹੈਗਾ।
ਹੂੰ
ਉਹ ਤੋਂ ਬਾਅਦ ਵਿਰੋਧੀ ਧਿਰਾਂ ਨੇ ਇਹ ਗੱਲ ਚੁੱਕੀ ਆ ਵੀ ਜਿਹੜਾ ਅਮਰੀਕਾ ਤੋਂ ਪੈਸਾ ਆਇਆ, ਤੁਸੀਂ ਤੁਸੀਂ ਦੇਖੋ ਵੀ ਲੋਕ ਸਭਾ ਚੋਣਾਂ ਵਿੱਚ ਜਿਸ ਦਿਨ ਵੋਟਾਂ ਪੈਂਦੀਆਂ ਸੀ ਉਸ ਦਿਨ ਦੱਸਦੇ ਸੀਗੇ ਵੀ ਪਚਵੰਜਾ ਪਰਸੈਂਟ VOTING ਹੋਈ ਆ, ਪਰ ਉਹ ਤੋਂ ਤਿੰਨ ਚਾਰ ਦਿਨਾਂ ਬਾਅਦ ਕਹਿੰਦੇ ਸੀ ਨਹੀਂ ਜੀ ਚੌਂਹਠ ਪਰਸੈਂਟ ਹੋਈ ਆ।
ਹੂੰ ਹੂੰ ਹੂੰ
ਆਹ ਪੈਸੇ ਲੈ ਕੇ ਜਿਹੜੀ voter turn out, it means ਪਾਰਟੀਆਂ ਕਹਿ ਰਹੀਆਂ ਵੀ ਤੁਸੀਂ ਬੋਗਸ ਵੋਟਰ ਟਰਨ ਆਊਟ ਦੱਸੀ ਆ, ਹਨਾ, ਵੀ ਇਹ ਨਕਲੀ ਆ, ਐਕਚੁਅਲੀ VOTING ਪਚਵੰਜਾ ਪਰਸੈਂਟ ਹੀ ਹੋਈ ਆ।
ਹੂੰ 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 ਜੀ ਜੀ
ਤੁਸੀਂ ਜਿਹੜਾ ਅਮਰੀਕਾ ਤੋਂ ਪੈਸਾ ਆਇਆ ਉਹਦੀ ਵਰਤੋਂ ਦਿਖਾਉਣ ਲਈ, ਇੱਕ ਤਾਂ ਉਹ ਜਿਹੜੀ ਅੱਠ ਨੌ ਪਰਸੈਂਟ ਵਧੀ ਆ ਉਹ ਸਾਰੀ ਭਾਜਪਾ ਦੇ ਖਾਤੇ 'ਚ ਗਈ ਆ, ਭਾਜਪਾ ਦੀਆਂ ਸੀਟਾਂ ਵਧੀਆਂ ਨੇ।
ਹੂੰ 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 ਹੂੰ
ਉੱਤਰ ਪ੍ਰਦੇਸ਼ 'ਚ ਆਪਾਂ ਦੱਸਿਆ ਵੀ ਸੋਲਾਂ ਸੀਟਾਂ ਤੇ ਮਾਰਜਨ ਦਾ ਫਰਕ ਰਿਹਾ ਹੈਗਾ ਜਿਹੜਾ।
ਹੂੰ ਹੂੰ ਹੂੰ
ਸੋ ਵੋਟਰ ਟਰਨ ਆਊਟ ਵਧਾਈ ਗਈ ਆ, ਜਿਹੜੀਆਂ ਵਿਰੋਧੀ ਪਾਰਟੀਆਂ ਉਹ ਕਹਿ ਰਹੀਆਂ ਵੀ ਇਹ ਬੋਗਸ ਵਧਾਈ ਗਈ ਹੈਗੀ ਆ ਵੋਟਰ ਟਰਨ ਆਊਟ, ਵੀ ਅਮਰੀਕਾ ਤੋਂ ਪੈਸੇ ਲੈ ਕੇ Modi ਦੇ ਹੱਕ ਵਿੱਚ ਜਿਹੜੀ ਵੋਟਾਂ ਜਿਹੜੀਆਂ ਪਵਾਈਆਂ ਗਈਆਂ ਨੇ।
ਹੂੰ ਹੂੰ
ਹੁਣ ਤੁਸੀਂ ਦੇਖੋ ਮਹਾਰਾਸ਼ਟਰ ਵਿੱਚ ਇਲੈਕਸ਼ਨਾਂ ਹੋਈਆਂ ਨੇ, ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਵਿਧਾਨ ਸਭਾ ਦੀਆਂ ਚੋਣਾਂ ਤੱਕ ਰਾਹੁਲ ਗਾਂਧੀ ਦੋਸ਼ ਲਾਉਂਦੇ ਆ ਚਾਲੀ ਲੱਖ ਨਵੇਂ ਵੋਟਰ ਰਜਿਸਟਰ ਹੋਏ ਆ, ਚਾਲੀ ਲੱਖ ਨਵੀਆਂ ਵੋਟਾਂ ਜੂਨ ਤੋਂ ਬਾਅਦ ਸਤੰਬਰ ਅਕਤੂਬਰ ਤੱਕ ਰਜਿਸਟਰ ਹੋਈਆਂ।
ਹੂੰ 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 ਹੂੰ
ਉਹ ਬੰਦੇ ਉਹ ਕਿੱਥੋਂ ਆ ਗਏ ਬੰਦਾ?
ਮਤਲਬ ਇੰਨੀ ਵੱਡੇ ਪੱਧਰ ਤੇ। ਹੂੰ
ਉਹਨਾਂ ਨੇ ਫਿਰ Modi ਨੂੰ ਇੰਨੀਆਂ ਸੀਟਾਂ ਜਿਹੜੀਆਂ ਜਿਤਾ ਕੇ ਦਿੱਤੀਆਂ ਨੇ। ਇਸੇ ਤਰ੍ਹਾਂ ਹਰਿਆਣੇ ਵਿੱਚ ਹੋਇਆ, ਹਰਿਆਣੇ ਵਿੱਚ ਦੋ ਤਿੰਨ ਪਰਸੈਂਟ ਆ ਜਿਹੜੀ ਵੋਟਰ ਟਰਨ ਆਊਟ ਹੋਈ ਆ।
ਹੂੰ ਹੂੰ ਜੀ
ਸੋ ਵਿਰੋਧੀ ਪਾਰਟੀਆਂ ਇਹ ਦੋਸ਼ ਲਾ ਰਹੀਆਂ ਵੀ ਅਮਰੀਕਾ ਤੋਂ ਪੈਸੇ ਲੈ ਕੇ ਨਰਿੰਦਰ Modi ਦੀ ਸਰਕਾਰ ਨੇ ਬੋਗਸ ਵੋਟਰ ਜਿਹੜੇ ਹੈਗਾ ਡਾਟਾ ਉਹ ਕ੍ਰੀਏਟ ਕਰਿਆ ਹੈਗਾ, ਤਾਂ ਹੀ ਉਹ ਇਲੈਕਸ਼ਨ ਕਮਿਸ਼ਨ ਆਪਣੇ ਹੱਕ ਦਾ ਲਾਉਂਦਾ, ਤਾਂ ਕਿ ਗੱਲ ਤਾਂ ਇਲੈਕਸ਼ਨ ਕਮਿਸ਼ਨ ਕੋਲ ਜਾਣੀ ਹੁੰਦੀ ਆ, ਉਹ ਪਹਿਲਾਂ ਹੀ ਆਪਣਾ ਬੰਦਾ ਹੁੰਦਾ, ਉਹ ਗੱਲ ਜੀ ਰੋੜ ਦਿੰਦਾ।
ਹੂੰ ਜੀ ਜੀ ਹੂੰ
ਸੋ ਇਸ ਤਰ੍ਹਾਂ ਦਾ ਮਸਲਾ ਖੜਾ ਹੋਇਆ ਹੋਇਆ।
ਜੀ ਬਿਲਕੁਲ ਜੀ, ਦੇਖਦੇ ਹਾਂ ਕੀ ਇਸ ਦੇ ਵਿੱਚ ਆਉਂਦਾ ਹੈਗਾ। ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਰਸ਼ੀਆ ਤੇ ਯੂਕਰੇਨ ਦੀ ਜਿਹੜੀ ਜੰਗ ਦੀ। ਇਸ ਜੰਗ ਨੂੰ ਖਤਮ ਕਰਨ ਨੂੰ ਲੈ ਕੇ ਡੋਨਲਡ Trump ਦੀ ਜਿਹੜੀ ਨੀਤੀ ਹੈਗੀ ਉਹਦਾ ਕਾਫੀ ਬੰਨੇ ਜਿਹੜਾ ਕ੍ਰਿਟੀਸਾਈਜ਼ ਹੋ ਰਿਹਾ ਹੈ। ਸਰਦਾਰ ਅਵਤਾਰ ਸਿੰਘ ਜੀ, ਪਿਛਲੇ ਦਿਨੀ ਵੀ ਜਿਹੜੀ ਇੱਕ ਵੱਡੀ ਮੀਟਿੰਗ ਸਾਊਦੀ ਅਰਬ ਦੇ ਵਿੱਚ ਹੁੰਦੀ ਹੈਗੀ ਹੈ, ਔਰ ਉੱਥੇ ਵੀ ਜਿਹੜਾ ਹੈਗਾ ਅਮਰੀਕਾ ਦੇ ਡਿਪਲੋਮੈਟਸ ਹੁੰਦੇ ਆ, ਰਸ਼ੀਆ ਦੇ ਹੁੰਦੇ ਆ, ਔਰ ਜੰਗ ਜਿਹਨੇ ਖਤਮ ਕਰਨੀ ਹੈ ਯੂਕਰੇਨ ਦਾ, ਉਹਨਾਂ ਦਾ ਕੋਈ ਡਿਪਲੋਮੈਟਸ ਨਹੀਂ ਹੁੰਦਾ। ਇਸ ਚੀਜ਼ ਨੂੰ ਲੈ ਕੇ ਜਾਂ ਜਿਸ ਤਰੀਕੇ ਦੀ ਨੀਤੀ, ਜਿਸ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਰੂਸ ਪੱਖੀ ਜਿਹੜੇ ਫੈਸਲੇ ਅਮਰੀਕਾ ਦੇ ਵੱਲੋਂ ਹਾਮੀ ਭਰਨੀ, ਕਾਫੀ ਖਿੱਚੋਤਾਣ ਦੀ ਜਿਹੜੀ ਬਣਦੀ ਜਾ ਰਹੀ ਹੈ, ਕੀ ਕੁਝ ਇਸ ਦੇ ਵਿੱਚ ਚੱਲ ਰਿਹਾ ਹੈ?
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ। ਹੁਣ ਦੇਖੋ ਵੀ ਜੰਗ ਤਾਂ ਲੱਗੀ ਹੋਈ ਹੈ ਰੂਸ ਤੇ ਯੂਕਰੇਨ 'ਚ।
ਹੂੰ
ਰੂਸ ਨਾਲ ਗੱਲ ਕਰ ਲਈ, ਯੂਕਰੇਨ ਨਾਲ ਗੱਲ ਹੀ ਨਹੀਂ ਕਰ ਰਹੇ।
ਹੂੰ ਹੂੰ
ਉਹ ਤੋਂ ਬਾਅਦ ਅਮਰੀਕਾ ਸਪੋਰਟ ਕਰ ਰਿਹਾ ਤੇ ਯੂਰਪ ਸਪੋਰਟ ਕਰ ਰਿਹਾ।
ਹੂੰ ਯੂਰਪ ਪਾਸੇ ਆ ਜੀ।
ਅਮਰੀਕਾ ਗੱਲ ਕਰ ਰਿਹਾ, ਯੂਰਪ ਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਹੈ ਨਾ। ਸੋ ਇਹ ਵਨ ਸਾਈਡਡ ਜਿਹੜੀ ਹੈਗੀ ਆ ਗੱਲਬਾਤ ਆ ਔਰ ਉਹਦੇ ਵਿੱਚ ਅਮਰੀਕਾ ਦੇ ਜਿਹੜੇ ਡਿਪਲੋਮੈਟਸ ਆ, ਜਿਹੜੇ ਸਾਬਕਾ, ਉਹ ਵੀ ਬੋਲ ਰਹੇ ਹੈਗੇ ਆ ਵੀ ਇਹ ਸਿਰਫ ਤੇ ਸਿਰਫ ਰੂਸ ਨੂੰ ਪਲੀਜ਼ ਕਰਨ ਲਈ ਜਾਂ ਰੂਸ ਦੀ ਵਾਹ-ਵਾਹ ਕਰਨ ਲਈ ਇਹ ਜੰਗ ਦਿੱਤੀ ਜਿਹੜੀ ਹੈਗੀ ਆ, ਮੀਟਿੰਗ ਹੋ ਰਹੀ ਹੈਗੀ ਆ।
ਹੂੰ ਹੂੰ
ਸਾਰੀਆਂ ਟਰਮਸ ਐਂਡ ਕੰਡੀਸ਼ਨ ਰੂਸ ਦੀਆਂ ਮੰਨੀਆਂ ਜਾ ਰਹੀਆਂ ਹੈਗੀਆਂ। ਉਹ ਕਹਿ ਰਿਹਾ ਵੀ ਯੂਕਰੇਨ ਨੂੰ ਨੈਟੋ ਦੀ ਮੈਂਬਰਸ਼ਿਪ ਨਹੀਂ ਮਿਲਣੀ ਚਾਹੀਦੀ, ਜਿਹੜਾ ਯੂਰਪ ਆ ਜਾਂ ਅਮਰੀਕਾ ਹੈਗਾ ਯੂਕਰੇਨ ਦੀ ਕੋਈ ਵੀ ਮਦਦ ਨਾ ਕਰੇ, ਜਿੰਨੇ ਇਲਾਕੇ ਅਸੀਂ ਜੰਗ ਵਿੱਚ ਧੱਕੇ ਨਾਲ ਦੱਬੇ ਆ ਉਹ ਸਾਡੇ ਹੋਣਗੇ, ਹਨਾ।
ਹੂੰ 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 ਹੂੰ
ਸੋ ਹੁਣ ਰਾਸ਼ਟਰਪਤੀ Trump ਕਹਿ ਰਹੇ ਹੈਗੇ ਆ ਵੀ ਯੂਕਰੇਨ ਵਿੱਚ ਚੋਣਾਂ ਕਰਾਈਆਂ ਜਾਣ, ਇਹ ਇਹਦੀ ਜਿਹੜੀ ਹੈਗੀ ਆ ਲੋਕਪ੍ਰਿਯਤਾ ਨਹੀਂ ਰਹੀ।
ਹੂੰ
ਹਾਲਾਂਕਿ ਐਗਜ਼ੈਕਟ ਫਿਗਰ ਇਹ ਦੱਸਦੀਆਂ ਵੀ ਜਿੰਨੀ ਡੋਨਲਡ Trump ਦੀ ਲੋਕਪ੍ਰਿਯਤਾ ਉਨੀ ਜ਼ੈਲੈਂਸਕੀ ਦੀ ਲੋਕਪ੍ਰਿਯਤਾ।
ਹੂੰ ਹੂੰ ਮਤਲਬ ਬਰਾਬਰ ਤੇ ਹੀ ਹੈ ਕੰਮ।
ਹਾਂ ਹਾਂ ਵੀ ਬੋਰਿਸ ਜੌਨਸਨ ਨੇ ਅੱਜ ਟਵੀਟ ਕਰਿਆ ਹੈਗਾ, ਸਾਬਕਾ ਪ੍ਰਧਾਨ ਮੰਤਰੀ ਨੇ, ਵੀ ਇਹ ਬਿਲਕੁਲ Trump ਨੇ ਗਲਤ ਕਿਹਾ ਹੈਗਾ।
ਹੂੰ ਜੀ ਜੀ ਹੂੰ
Trump ਤੋਂ ਵੀ ਜ਼ਿਆਦਾ ਇੱਕ ਅੱਧੇ ਪਰਸੈਂਟ ਜ਼ੈਲੈਂਸਕੀ ਦੀ ਉਹ ਵੋਟਰ ਟਰਨਆਊਟ ਆ।
ਜੀ ਜੀ
ਔਰ ਬੋਰਿਸ ਜੌਨਸਨ ਨੇ ਕਿਹਾ ਵੀ ਜੰਗ ਦੇ ਹਾਲਾਤ ਵਿੱਚ ਕੋਈ ਵੀ ਦੇਸ਼ ਚੋਣਾਂ ਨਹੀਂ ਕਰਾ ਸਕਦਾ।
ਹੂੰ
ਬਰਤਾਨੀਆ ਵਿੱਚ ਦਸ ਸਾਲ ਇਲੈਕਸ਼ਨਾਂ ਨਹੀਂ ਹੋਈਆਂ ਉੱਨੀ ਸੌ ਪੈਂਤੀ ਤੋਂ ਉੱਨੀ ਸੌ ਪੰਤਾਲੀ ਤੱਕ, ਜਦੋਂ ਸੈਕੰਡ ਵਰਲਡ ਵਾਰ ਲੱਗੀ ਹੋਈ ਸੀ ਨਾ।
ਹੂੰ ਜੀ ਚੱਲ ਰਹੀ ਸੀ ਜੀ।
ਸੋ ਇਹ ਜੰਗ ਜਦੋਂ ਖਤਮ ਹੋਏਗੀ, ਸ਼ਾਂਤੀ ਹੋਏਗੀ, ਰੀਕਨਸਟਰਕਸ਼ਨ ਹੋਊਗੀ, ਉਹ ਤੋਂ ਬਾਅਦ ਕੋਈ ਜਿਹੜਾ ਚੋਣਾਂ ਕਰਾ ਸਕਦਾ। ਸੋ ਬਹੁਤ ਵੱਡੀ ਪੱਧਰ ਤੇ ਹਿਲਜੁਲ ਆ। ਯੂਰਪ ਨੂੰ ਆਪਣਾ ਫਿਕਰ ਲੱਗਿਆ ਵੀ ਜੇ ਅਮਰੀਕਾ ਸਾਨੂੰ ਛੱਡ ਕੇ ਚਲਿਆ ਜਾਂਦਾ, ਰੂਸ ਦੇ ਹਮਲੇ ਤੋਂ ਯੂਰਪ ਨੇ ਕਿੱਦਾਂ ਬਚਣਾ।
ਹੂੰ ਹੂੰ
ਸੋ ਬਰਤਾਨੀਆ ਹੈਗਾ ਜਿਹੜਾ ਆਪਣੇ ਟਰੂਪਸ ਆ ਉੱਥੇ, ਫੌਜਾਂ ਜਿਹੜੀਆਂ ਯੂਕਰੇਨ ਵਿੱਚ ਬਿਠਾਲ ਰਿਹਾ ਲਿਜਾ ਕੇ, ਬਾਕੀ ਦਾ ਯੂਰਪ ਆ ਏਅਰ ਡਿਫੈਂਸ ਸਿਸਟਮ ਤੇ ਕਾਰਵਾਈਆਂ ਕਰੂਗਾ।
ਜੀ ਹੂੰ ਜੀ
ਜਿਹੜੇ ਯੂਰਪ ਜਿਹੜੇ ਯੂਕੇ ਦੇ ਫੌਜੀ ਆ ਉਹ ਧਰਤੀ ਤੇ ਲੜਨਗੇ, ਬਾਕੀ ਯੂਰਪ ਦੀਆਂ ਫੌਜਾਂ ਜਿਹੜਾ ਯੂਕਰੇਨ ਦਾ ਹਵਾਈ ਤੌਰ ਤੇ ਵੀ ਰਸ਼ੀਆ ਜਿਹੜਾ ਹੈਗਾ ਉਹਦੇ ਤੇ ਅਟੈਕ ਨਾ ਕਰੇ।
ਹੂੰ ਹੂੰ
ਸੋ ਡੋਨਲਡ Trump ਇੱਕ ਪਾਸੜਾ ਜਿਹੜਾ ਉਹ ਫੈਸਲਾ ਕਰ ਰਿਹਾ, ਉਹਦੇ ਚੋਂ ਯੂਰਪ ਨੂੰ ਆਈਸੋਲੇਟ ਕਰ ਰਹੇ ਆ, ਯੂਕਰੇਨ ਨੂੰ ਆਈਸੋਲੇਟ ਕਰ ਰਹੇ ਆ।
ਹੂੰ
ਸੋ ਇੱਕ ਨਵੀਂ ਕਿਸਮ ਦੀ ਰਾਜਨੀਤੀ ਇਮਰਜ ਹੋ ਰਹੀ ਆ। ਅੱਸੀ ਸਾਲਾਂ ਬਾਅਦ ਇਹ ਹੋਣ ਜਾ ਰਿਹਾ ਹੈ ਵੀ ਅਮਰੀਕਾ ਤੇ ਯੂਰਪ ਦਾ ਜਿਹੜਾ ਅਲਾਈਅੰਸ ਆ ਉਹ ਟੁੱਟਣ ਜਾ ਰਿਹਾ ਹੈਗਾ। ਸੋ ਦੇਖੋ ਅਗਲੇ ਦਿਨਾਂ 'ਚ ਇਸ ਡਿਪਲੋਮੈਸੀ ਚੋਂ ਕੀ ਨਿਕਲਦਾ ਆਇਆ, ਯੂਰਪ ਸੇਫ ਐਂਡ ਸਿਕਿਉਰ ਰਹਿੰਦਾ ਜਾਂ ਨਹੀਂ ਰਹਿੰਦਾ, ਅਗਲੇ ਦਿਨਾਂ 'ਚ ਕਲੀਅਰ ਹੋਏਗਾ।
ਹੂੰ।